ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਕਦਮ ਨੰਬਰ ਛੇਵਾਂ, ਆਪਣੇ ਬ੍ਰੋਕਰ ਨੂੰ ਚੰਗਾ ਪੈਸਾ ਦਿਓ, ਚੰਗੀ ਸਲਾਹ ਦੀ ਸ਼ਕਤੀ। ਮੈਂ ਅਕਸਰ ਦੇਖਦਾ ਕਿ ਲੋਕ ਆਪਣੇ ਘਰ ਦੇ ਸਾਹਮਣੇ ਇੱਕ ਫੱਟੀ ਟੰਗ ਦਿੰਦੇ ਆ, ਮਾਲਕ ਵੇਚਣਾ ਚਾਹੁੰਦਾ ਹੈ, ਜਾਂ ਮੈਂ ਟੀਵੀ ਤੇ ਦੇਖਦਾ ਹਾਂ ਕਈ ਲੋਕ ਡਿਸਕਾਊਂਟ ਬ੍ਰੋਕਰਜ ਹੋਣ ਦਾ ਦਾਅਵਾ ਕਰਦੇ ਹਨ। ਮੇਰੇ ਅਮੀਰ ਡੈਡੀ ਨੇ ਮੈਨੂੰ ਇਸ ਤੋਂ ਠੀਕ ਉਲਟ ਸਿਖਾਇਆ। ਉਹ ਇਸ ਗੱਲ ਵਿੱਚ ਭਰੋਸਾ ਕਰਦੇ ਸਨ ਕਿ ਪ੍ਰੋਫੈਸ਼ਨਲਜ਼ ਨੂੰ ਚੰਗਾ ਭੁਗਤਾਨ ਕੀਤਾ ਜਾਵੇ ਅਤੇ ਮੈਂ ਵੀ ਉਸੇ ਸਿਧਾਂਤ ਨੂੰ ਅਪਣਾਇਆ। ਅੱਜ ਮੇਰੇ ਕੋਲ ਮਹਿੰਗੇ ਵਕੀਲ, ਅਕਾਊਂਟੈਂਟ, ਰੀਅਲ ਅਸਟੇਟ ਬ੍ਰੋਕਰਜ ਅਤੇ ਸਟਾਕ ਬ੍ਰੋਕਰਜ ਹਨ। ਕਿਉਂ? ਕਿਉਂਕਿ ਜੇਕਰ, ਅਤੇ ਮੇਰਾ ਸੱਚਮੁੱਚ ਮੰਨਣਾ ਹੈ ਕਿ ਜੇਕਰ ਲੋਕ ਪ੍ਰੋਫੈਸ਼ਨਲਜ਼ ਹਨ ਤਾਂ ਉਹਨਾਂ ਦੀਆਂ ਸੇਵਾਵਾਂ ਤੋਂ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਹਨ ਤੇ ਜਿੰਨਾ ਜ਼ਿਆਦਾ ਪੈਸਾ ਕਮਾਉਣਗੇ, ਤੁਸੀਂ ਵੀ ਓਨਾ ਹੀ ਜ਼ਿਆਦਾ ਪੈਸਾ ਕਮਾਓਗੇ। ਅਸੀਂ ਸੂਚਨਾ ਦੇ ਯੁੱਗ ਵਿੱਚ ਰਹਿ ਰਹੇ ਹਾਂ। ਸੂਚਨਾ ਅਮੁੱਲ ਹੈ। ਇੱਕ ਚੰਗਾ ਬ੍ਰੋਕਰ ਤੁਹਾਨੂੰ ਸੂਚਨਾ ਤਾਂ ਦੇਵੇਗਾ ਹੀ, ਤੁਹਾਨੂੰ ਸਿੱਖਿਅਤ ਕਰਨ ਲਈ ਸਮਾਂ ਵੀ ਦੇਵੇਗਾ। ਮੇਰੇ ਕੋਲ ਕਈ ਬ੍ਰੋਕਰ ਹਨ ਜਿਹੜੇ ਮੇਰੇ ਲਈ ਇਹ ਕਰਨ ਦੇ ਇੱਛੁਕ ਹਨ। ਕੁਝ ਨੇ ਮੈਨੂੰ ਉਦੋਂ ਸਿਖਾਇਆ ਜਦੋਂ ਮੇਰੇ ਕੋਲ ਬਹੁਤ ਘੱਟ ਪੈਸੇ ਸਨ ਜਾਂ ਬਿਲਕੁਲ ਵੀ ਨਹੀਂ ਸਨ, ਤੇ ਮੈਂ ਅੱਜ ਵੀ ਉਹਨਾਂ ਦੇ ਨਾਲ ਹਾਂ। ਮੈਂ ਬ੍ਰੋਕਰ ਨੂੰ ਜਿੰਨਾ ਪੈਸਾ ਦਿੰਦਾ ਹਾਂ, ਉਹ ਮੇਰੇ ਵੱਲੋਂ ਉਸ ਦੀ ਸੂਚਨਾ ਤੋਂ ਕਮਾਏ ਧਨ ਦਾ ਬੜਾ ਛੋਟਾ ਹਿੱਸਾ ਹੁੰਦਾ ਹੈ। ਮੈਂ ਇਸ ਨੂੰ ਪਸੰਦ ਕਰਦਾ ਹਾਂ ਜਦੋਂ ਮੇਰਾ ਰੀਅਲ ਅਸਟੇਟ ਬ੍ਰੋਕਰ ਜਾਂ ਸਟਾਕ ਬ੍ਰੋਕਰ ਬਹੁਤ ਪੈਸਾ ਕਮਾਉਂਦੇ ਹਨ, ਕਿਉਂਕਿ ਇਸ ਦਾ ਆਮ ਤੌਰ 'ਤੇ ਇਹ ਮਤਲਬ ਹੁੰਦਾ ਹੈ ਕਿ ਮੈਂ ਵੀ ਬੜਾ ਪੈਸਾ ਕਮਾਇਆ ਹੈ। ਇੱਕ ਚੰਗਾ ਬ੍ਰੋਕਰ ਮੈਨੂੰ ਪੈਸਾ ਕਮਾਉਣ ਦੀ ਜਾਣਕਾਰੀ ਦੇਣ ਤੋਂ ਇਲਾਵਾ ਮੇਰਾ ਸਮਾਂ ਵੀ ਬਚਾਉਂਦਾ ਹੈ। ਜਿਵੇਂ ਉਸ ਵਕਤ ਜਦੋਂ ਮੈਂ ਖਾਲੀ ਜ਼ਮੀਨ ਦੇ ਟੁਕੜੇ ਨੂੰ ਨੌਂ ਹਜ਼ਾਰ ਡਾਲਰ 'ਚ ਖਰੀਦਿਆ ਅਤੇ ਇੱਕਦਮ ਉਸ ਨੂੰ ਪੱਚੀ ਹਜ਼ਾਰ ਡਾਲਰ ਵਿੱਚ ਵੇਚ ਦਿੱਤਾ ਤਾਂ ਜੋ ਮੈਂ ਆਪਣੇ ਲਈ ਛੇਤੀ ਦੇ ਕੇ ਕਾਰ ਖਰੀਦ ਸਕਾਂ। ਬ੍ਰੋਕਰ ਤੁਹਾਡੇ ਲਈ ਬਾਜ਼ਾਰ ਦੀ ਅੱਖ ਅਤੇ ਨੱਕ ਹਨ। ਉਹ ਹਰ ਰੋਜ਼ ਉੱਥੇ ਹੁੰਦੇ ਹਨ ਤੇ ਇਸ ਲਈ ਮੇਰੀ ਉੱਥੇ ਕੋਈ ਲੋੜ ਨਹੀਂ ਹੁੰਦੀ। ਮੈਂ ਉਸ ਦੇ ਬਜਾਏ ਗੋਲਫ ਖੇਡ ਸਕਦਾ ਹਾਂ। ਇਸ ਤੋਂ ਇਲਾਵਾ, ਜਿਹੜੇ ਲੋਕ ਆਪਣੇ ਆਪ ਹੀ ਆਪਣਾ ਘਰ ਵੇਚਦੇ ਹਨ, ਉਹਨਾਂ ਦੇ ਲਈ ਸਮੇਂ ਦੀ ਕੋਈ ਖਾਸ ਕੀਮਤ ਨਹੀਂ ਹੁੰਦੀ। ਮੈਂ ਕੁਝ ਪੈਸੇ ਬਚਾਉਣ ਦੇ ਚੱਕਰ ਵਿੱਚ ਆਪਣਾ ਸਮਾਂ ਕਿਉਂ ਬਰਬਾਦ ਕਰਾਂ, ਜਦੋਂ ਕਿ ਇਸ ਸਮੇਂ ਨੂੰ ਮੈਂ ਹੋਰ ਜ਼ਿਆਦਾ ਪੈਸੇ ਕਮਾਉਣ ਜਾਂ ਆਪਣੇ ਨਜ਼ਦੀਕੀ ਲੋਕਾਂ ਦੇ ਨਾਲ ਬਤੀਤ ਕਰਨ 'ਚ ਇਸਤੇਮਾਲ ਕਰ ਸਕਦਾ ਹਾਂ। ਮੈਨੂੰ ਇਹ ਬੜਾ ਮਜ਼ੇਦਾਰ ਲੱਗਦਾ ਹੈ ਕਿ ਇੰਨੇ ਜ਼ਿਆਦਾ ਗਰੀਬ ਅਤੇ ਮਿਡਲ ਕਲਾਸ ਲੋਕ ਰੈਸਟੋਰੈਂਟ 'ਚ ਖਰਾਬ ਸਰਵਿਸ ਦੇ ਬਾਵਜੂਦ ਪੰਦਰਾਂ ਤੋਂ ਵੀਹ ਪਰਸੈਂਟ ਟਿਪ ਦਿੰਦੇ ਹਨ ਅਤੇ ਬ੍ਰੋਕਰ ਨੂੰ ਤਿੰਨ ਤੋਂ ਸੱਤ ਪਰਸੈਂਟ ਦੇਣ ਵਿੱਚ ਆਨਾਕਾਨੀ ਜਾਂ ਸ਼ਿਕਾਇਤ ਕਰਦੇ ਹਨ। ਉਹ ਖਰਚੇ ਵਾਲੇ ਕਾਲਮ ਦੇ ਲੋਕਾਂ ਨੂੰ ਟਿਪ ਦਿੰਦੇ ਨੇ ਤੇ ਸੰਪਤੀ ਵਾਲੇ ਕਾਲਮ ਦੇ ਲੋਕਾਂ ਨੂੰ ਟਿਪ ਦੇਣ ਤੋਂ ਕਤਰਾਉਂਦੇ ਨੇ। ਇਹ ਆਰਥਿਕ ਸਿਆਣਪ ਨਹੀਂ ਹੈ। ਸਾਰੇ ਬ੍ਰੋਕਰ ਇਹੋ ਜਿਹੇ ਨਹੀਂ ਹੁੰਦੇ। ਬਦਨਸੀਬੀ ਨਾਲ ਜ਼ਿਆਦਾਤਰ ਬ੍ਰੋਕਰ ਸੇਲਜ਼ਮੈਨ ਹੁੰਦੇ ਹਨ।
ਮੈਂ ਤਾਂ ਇਹੀ ਕਹਾਂਗਾ ਕਿ ਰੀਅਲ ਅਸਟੇਟ ਸੇਲਜ਼ਮੈਨਾਂ ਸਾਰਿਆਂ ਤੋਂ ਮਾੜੇ ਹੁੰਦੇ ਹਨ। ਉਹ ਵੇਚਦੇ ਹਨ, ਪਰ ਉਹਨਾਂ ਦੇ ਆਪਣੇ ਕੋਲ ਬਹੁਤ ਘੱਟ ਜਾਂ ਬਿਲਕੁਲ ਵੀ ਰੀਅਲ ਅਸਟੇਟ ਨਹੀਂ ਹੁੰਦਾ। ਘਰ ਵੇਚਣ ਵਾਲੇ ਬ੍ਰੋਕਰ ਤੇ ਨਿਵੇਸ਼ ਵੇਚਣ ਵਾਲੇ ਬ੍ਰੋਕਰ 'ਚ ਬਹੁਤ ਵੱਡਾ ਫਰਕ ਹੁੰਦਾ ਹੈ। ਇਹ ਸਟਾਕ, ਮਿਊਚੁਅਲ ਫੰਡ ਅਤੇ ਬੀਮਾ ਬ੍ਰੋਕਰ ਬਾਰੇ ਸਹੀ ਹੈ ਜਿਹੜੇ ਆਪਣੇ ਆਪ ਨੂੰ ਫਾਈਨੈਂਸ਼ੀਅਲ ਪਲਾਨਰ ਕਹਿੰਦੇ ਨੇ। ਪਰੀ ਕਥਾਵਾਂ ਵਾਂਗ ਹੀ ਤੁਸੀਂ ਇੱਕ ਰਾਜਕੁਮਾਰ ਦੀ ਭਾਲ ਕਰਨ ਲਈ ਬਹੁਤ ਸਾਰੇ ਡੱਡੂਆਂ ਨੂੰ ਚੁੰਮਦੇ ਹੋ। ਪੁਰਾਣੇ ਅਖਾਣ ਨੂੰ ਯਾਦ ਕਰੋ, ਜੇਕਰ ਤੁਹਾਨੂੰ ਇਨਸਾਈਕਲੋਪੀਡੀਆ ਦੀ ਲੋੜ ਹੈ ਤਾਂ ਇਨਸਾਈਕਲੋਪੀਡੀਆ ਵੇਚਣ ਵਾਲੇ ਤੋਂ ਨਾ ਪੁੱਛੋ। ਜਦੋਂ ਮੈਂ ਕਿਸੇ ਪ੍ਰੋਫੈਸ਼ਨਲ ਦਾ ਇੰਟਰਵਿਊ ਲੈਂਦਾ ਹਾਂ ਤਾਂ ਮੈਂ ਪਹਿਲਾਂ ਇਹ ਪਤਾ ਕਰਦਾ ਹਾਂ ਕਿ ਉਸਦੇ ਕੋਲ ਆਪਣੀ ਕਿੰਨੀ ਨਿੱਜੀ ਪ੍ਰਾਪਰਟੀ ਜਾਂ ਸਟਾਕ ਹੈ ਅਤੇ ਉਹ ਕਿੰਨੇ ਫੀਸਦੀ ਟੈਕਸ ਦੇ ਰਿਹਾ ਹੈ। ਮੈਂ ਆਪਣੇ ਟੈਕਸ ਅਟਾਰਨੀ ਤੇ ਅਕਾਊਂਟੈਂਟ ਬਾਰੇ ਵੀ ਇਹੀ ਕਰਦਾ ਹਾਂ। ਮੇਰੇ ਕੋਲ ਇੱਕ ਅਕਾਊਂਟੈਂਟ ਹੈ ਜਿਹੜਾ ਆਪਣੇ ਕੰਮ ਨਾਲ ਕੰਮ ਰੱਖਦਾ ਹੈ। ਉਸਦਾ ਪੇਸ਼ਾ ਹਾਲਾਂਕਿ ਅਕਾਊਂਟਿੰਗ ਹੈ, ਪਰ ਉਸਦਾ ਕੰਮ ਰੀਅਲ ਅਸਟੇਟ ਹੈ। ਮੇਰੇ ਕੋਲ ਇੱਕ ਇਹੋ ਜਿਹਾ ਅਕਾਊਂਟੈਂਟ ਸੀ ਜਿਹੜਾ ਇੱਕ ਛੋਟਾ ਬਿਜ਼ਨਸ ਅਕਾਊਂਟੈਂਟ ਸੀ, ਪਰ ਉਸਦੇ ਕੋਲ ਰੀਅਲ ਅਸਟੇਟ ਨਹੀਂ ਸੀ। ਮੈਂ ਅਕਾਊਂਟੈਂਟ ਬਦਲ ਲਿਆ ਕਿਉਂਕਿ ਅਸੀਂ ਇੱਕ ਹੀ ਬਿਜ਼ਨਸ ਨਾਲ ਪ੍ਰੇਮ ਨਹੀਂ ਕਰਦੇ। ਇਹੋ ਜਿਹਾ ਬ੍ਰੋਕਰ ਲੱਭੋ ਜਿਹੜਾ ਤੁਹਾਡੇ ਸਰਬਸ਼੍ਰੇਸ਼ਠ ਹਿੱਤਾਂ ਨੂੰ ਧਿਆਨ ਵਿੱਚ ਰੱਖਦਾ ਹੋਵੇ। ਕਈ ਬ੍ਰੋਕਰ ਤੁਹਾਨੂੰ ਸਿੱਖਿਅਤ ਕਰਨ ਲਈ ਸਮਾਂ ਕੱਢ ਲੈਣਗੇ ਤੇ ਉਹ ਤੁਹਾਡੇ ਵੱਲੋਂ ਲੱਭੀਆਂ ਗਈਆਂ ਸਰਬਸ਼੍ਰੇਸ਼ਠ ਸੰਪਤੀਆਂ ਸਾਬਤ ਹੋ ਸਕਦੇ ਹਨ। ਉਸ ਉਦਾਰ ਰਹੋ ਤੇ ਉਹ ਵੀ ਤੁਹਾਡੇ ਪ੍ਰਤੀ ਉਦਾਰ ਰਹਿਣਗੇ। ਜੇਕਰ ਤੁਸੀਂ ਉਹਨਾਂ ਦੇ ਕਮਿਸ਼ਨ 'ਚ ਕਟੌਤੀ ਕਰਨ ਬਾਰੇ ਹੀ ਸੋਚਦੇ ਰਹੋਗੇ ਤਾਂ ਉਹ ਤੁਹਾਡੇ ਨੇੜੇ-ਤੇੜੇ ਰਹਿਣਾ ਕਿਉਂ ਚਾਹੁਣਗੇ? ਇਹ ਖਾਲਿਸ ਤੇ ਸੌਖਾ ਜਿਹਾ ਤਰਕ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਮੈਨੇਜਮੈਂਟ ਦੀਆਂ ਮਹਾਰਤਾਂ ਵਿੱਚੋਂ ਇੱਕ ਲੋਕਾਂ ਦਾ ਮੈਨੇਜਮੈਂਟ ਹੈ। ਕਈ ਲੋਕ ਕੇਵਲ ਇਹੋ ਜਿਹੇ ਲੋਕਾਂ ਨੂੰ ਮੈਨੇਜ ਕਰ ਪਾਉਂਦੇ ਹਨ ਜਿਹੜੇ ਉਹਨਾਂ ਤੋਂ ਘੱਟ ਸਮਾਰਟ ਹੋਣ ਤੇ ਜਿਨ੍ਹਾਂ 'ਤੇ ਉਹਨਾਂ ਦਾ ਰਾਜ ਹੋਵੇ। ਜਿਵੇਂ ਕਿਸੇ ਆਫਿਸ 'ਚ ਹੇਠਲਾ ਵਰਕਰ, ਕਈ ਦੂਜੇ ਦਰਜੇ ਦੇ ਮੈਨੇਜਰ ਹੀ ਬਣੇ ਰਹਿਣਗੇ ਤੇ ਉਹਨਾਂ ਨੂੰ ਕਦੇ ਤਰੱਕੀ ਵੀ ਨਹੀਂ ਮਿਲੇਗੀ, ਕਿਉਂਕਿ ਉਹ ਇਹ ਤਾਂ ਯਾਦ ਕਰ ਲੈਂਦੇ ਹਨ ਕਿ ਹੇਠਲਿਆਂ ਤੋਂ ਕਿਵੇਂ ਕੰਮ ਲਿਆ ਜਾਂਦਾ, ਪਰ ਉਹ ਇਹ ਨਹੀਂ ਜਾਣਦੇ ਕਿ ਉੱਤੇ ਵਾਲਿਆਂ ਨਾਲ ਕਿਵੇਂ ਕੰਮ ਕਰਿਆ ਜਾਂਦਾ। ਅਸਲ ਮਹਾਰਤ ਤਾਂ ਇਹ ਹੈ ਕਿਸੇ ਤਕਨੀਕੀ ਖੇਤਰ ਵਿੱਚ ਆਪਣੇ ਤੋਂ ਸਿਆਣੇ ਤੇ ਜ਼ਿਆਦਾ ਸਮਾਰਟ ਵਿਅਕਤੀਆਂ ਨੂੰ ਮੈਨੇਜ ਕਰਨਾ ਤੇ ਉਹਨਾਂ ਨੂੰ ਚੰਗਾ ਪੈਸਾ ਦੇਣਾ। ਇਸੇ ਲਈ ਕੰਪਨੀਆਂ 'ਚ ਬੋਰਡ ਆਫ ਡਾਇਰੈਕਟਰਸ ਹੁੰਦੇ ਹਨ, ਤੁਹਾਡੇ ਕੋਲ ਵੀ ਹੋਣੇ ਚਾਹੀਦੇ ਨੇ ਤੇ ਇਹ ਫਾਈਨੈਂਸ਼ੀਅਲ ਸਮਝਦਾਰੀ ਜਾਂ ਸਿਆਣਪ ਹੈ। ਕਦਮ ਨੰਬਰ ਆਪਣਾ ਛੇਵਾਂ ਇੱਥੇ ਖਤਮ ਹੁੰਦਾ। ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਅਗਲਾ ਚੈਪਟਰ ਲੈ ਕੇ ਹਾਜ਼ਰ।